ਇਸੋ ਲਈ ਦੀ ਵੱਡੀ ਖਬਰ ਮਰਸੀਡੀਜ਼ ਅਤੇ ਮੋਟਰਸਾਈਕਲ ਵਿਚਾਲੇ ਜ਼ਬਰਦਸਤ ਟੱਕਰ ਹੋਈ ਹੈ ਜਿਸ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ ਤਾਂ ਬੇहद ਵੱਡਾ ਹਾਦਸਾ ਵਾਪਰਿਆ ਦੋ ਲੋਕਾਂ ਦੀ ਜਾਨ ਚਲੀ ਗਈ ਹੈ ਜਲੰਧਰ ਲੁਧਿਆਣਾ ਨੈਸ਼ਨਲ ਹਾਈਵੇ ਤੇ ਗੁਰਾਇਆਂ ਨੇੜੇ ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਇਹ ਪੂਰਾ ਹਾਦਸਾ ਵਾਪਰਿਆ ਜ਼ਬਰਦਸਤ ਸੜਕ ਹਾਦਸਾ ਸੀ ਜਿਸ ਦੇ ਕਾਰਨ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਹਾਦਸਾ ਮਰਸੀਡੀਜ਼ ਕਾਰ ਤੇ ਮੋਟਰਸਾਈਕਲ ਵਿਚਾਲੇ ਹੋਇਆ ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਮੋਟਰਸਾਈਕਲ ਸਮੇਤ ਨੌਜਵਾਨਾਂ ਨੂੰ ਕਾਫੀ ਦੂਰ ਤੱਕ ਤਸੀਰ ਦੀ ਲੱਗੀ ਬਾਅਦ ਦੇ ਵਿੱਚ ਬਾਈਕ ਨੂੰ ਅੱਗ ਲੱਗ ਜਾਂਦੀ ਹੈ ਜਿਸ ਦੇ ਕਾਰਨ ਦੋ ਨੌਜਵਾਨਾਂ ਦੀਆਂ ਲਾਸ਼ਾਂ ਵੀ ਸੜ ਜਾਂਦੀਆਂ ਨੇ ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਗੁਰਾਇਆਂ ਦੀ ਆਟਾ ਨੇੜੇ ਵਾਪਰਿਆ ਇਸ ਹਾਸੇ ਦੇ ਚਸ਼ਮਦੀਦ ਨੇ ਦੱਸਿਆ ਕਿ ਹਾਦਸੇ ਸਮੇਂ ਉਹ ਬਾਈਕ ਤੇ ਸਵਾਰ ਸੀ ਉਹ ਜਾ ਰਿਹਾ ਸੀ ਤਾਂ ਇਸੇ ਦਰਮਿਆਨ ਦੋ ਨੌਜਵਾਨ ਕਾਰ ਤੋਂ ਨਿਕਲਦੇ ਨੇ ਤੇ ਮਰਸੀਡੀਜ਼ ਕਾਰ ਜੋ ਕਿ ਬਹੁਤ ਤੇਜ਼ ਰਫਤਾਰ ਦੇ ਵਿੱਚ ਸੀ ਉਸ ਦੇ ਨਾਲ ਹਾਦਸਾ ਗ੍ਰਸਤ ਹੋ ਜਾਂਦੇ ਦੇਸ਼ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਜਾਨ ਚਲੀ ਗਈ ਹੈ ਮਰਸੀਡੀਜ਼ ਜੋ ਕਿ ਤੇਜ਼ ਰਫ਼ਤਾਰ ਦੇ ਵਿੱਚ ਸੀ ਕਾਰ ਚਾਲਕ ਦੇ ਵੱਲੋਂ ਮਰਸੀਡੀਜ਼ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਇਸ ਦੀ ਮੋਟਰਸਾਈਕਲ ਦੇ ਨਾਲ ਟੱਕਰ ਹੋ ਜਾਂਦੀ ਹੈ ਦੋ ਨੌਜਵਾਨਾਂ ਨੂੰ ਕਰੀਬ 40 ਮੀਟਰ ਤੱਕ ਇਹ ਕਾਰ ਇਸੇ ਤਰੀਕੇ ਦੇ ਨਾਲ ਕਸੀਰ ਦੀ ਲੈ ਜਾਂਦੀ ਹੈ ਕੁਝ ਦੇਰ ਦੇ ਵਿੱਚ ਮੋਟਰਸਾਈਕਲ ਨੂੰ ਅੱਗ ਲੱਗ ਜਾਂਦੀ ਹੈ ਕਿ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਕਾਰ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਤਾਂ ਮਰਸੀਡੀਜ਼ ਇੱਕ ਕਾਰ ਹੈ ਜਿਸ ਦੇ ਕਾਰਨ ਦੋ ਨੌਜਵਾਨਾਂ ਦੀ ਜਾਨ ਚਲ ਗਈ ਹੈ ਅਸੀਂ ਅੰਨੇ ਸੇ ਕੰਮ ਤੋਂ ਤਾਂ ਗੱਡੀ ਵਾਲਾ ਸਾਈਡ ਮਾਰ ਗਿਆ ਇਹ ਪਿੱਛੇ ਸੀ ਦੋ ਜਣੇ ਅਸੀਂ ਮੋਰੇ ਸੀਗੇ ਗੱਡੀ ਬੜੀ ਤੇਜ਼ ਸੀਗੀ ਉਹ ਗੱਡੀ ਵਾਲਾ ਦੋਨੋਂ ਨੂੰ ਸਾਈਡ ਮਾਰ ਗਿਆ ਇਹ ਹੁਣ ਬਜਾ ਮੋਗੇ ਦੋਨੇ ਘ੍ਰੀਸ ਦਾ ਲੈ ਕੇ ਆ ਡਰਾਈਵਰ ਦਾ ਫੜ ਲਿਆ ਜੀ ਡਰਾਈਵਰ ਫੜ ਲਿਆ ਜੀ ਹਾਂਜੀ ਹਾਂਜੀ ਗੱਡੀ ਫੜੀ ਸੋ ਮੋਰੇ ਜਾ ਕੇ ਹਾਂਜੀ ਦਾਰੂ ਪੀਤੀ ਹੋਈ ਆ ਦਾਰੂ ਪੀਤੀ ਹੋਈ ਹਾਂਜੀ ਦਾਰੂ ਪੀਤੀ ਹੋਣੀ ਆ ਜੀ ਗੱਡੀ ਦੇ ਵਿੱਚ ਪਈ ਆ ਫੁੱਟ ਹਾਂਜੀ ਹਾਂਜੀ ਅਛਾ ਜੀ ਗੱਡੀ ਵਾਲੇ ਦਾਰੂ ਪੀਤੇ ਹੋਏ ਅਛਾ ਹੂਰ ਜੀ ਤੋਂ ਵੀ ਅਛਾ ਹੂਰ ਦੇ ਸਕੀ ਹਾਂ ਨਹੀਂ ਇੱਕ ਤਪਾਲੋਂ ਦੱਸ ਜੀ ਤੇ ਅੱਜ ਅਸੀਂ ਸਾਨੂੰ ਪਤਾ ਲੱਗਾ ਇਨਫੋਰਮੇਸ਼ਨ ਆਈ ਵੀ ਮੈਂ ਪੌੜ ਜਿਹੜਾ ਹਾਈਵੇ ਆ ਗ੍ਰੈਂਡ ਆ ਅੱਟੇ ਦੇ ਸਾਹਮਣੇ ਉੱਥੇ ਐਕਸੀਡੈਂਟ ਹੋਇਆ ਦੋ ਬਾਈਕ ਦੇ ਸਵਾਰ ਜਿਹੜੇ ਸਗੇ ਉਹ ਉਹਦੇ ਨਾਲ ਮਰਸੀਡੀ ਗੱਡੀ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ ਤੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਤੇ ਅਸੀਂ ਆਪਣੇ ਬਾਕੀ ਆਈਡੈਂਟੀਫਾਈ ਕਰ ਰਹੇ ਹਾਂ ਤੇ ਜਿਹੜੇ ਦੋ ਬੰਦੇ ਆਸ਼ਾਫੂਰ ਦੇ ਸਾਨੂੰ ਪਤਾ ਲੱਗਾ ਹੋਇਆ ਆਸ਼ਾਫੂਰ ਦੇ ਪਿੰਡ ਦੇ ਤੇ ਬਾਈਕ ਨੂੰ ਵੀ ਕਹਿੰਦੇ ਅੱਗ ਲੱਗ ਗਈ ਆ ਬਾਈਕ ਨੂੰ ਫਿਰ ਉਹ ਜਦੋਂ ਐਕਸੀਡੈਂਟ ਵੱਜਣ ਦੇ ਨਾਲ ਪٹرول ਵਾਲੀ ਟੈਂਕੀ ਦੇ ਨਾਲ ਹੋਣ ਕਰਕੇ ਥੱਲੇ ਕਿਸਮ ਦੇ ਨਾਲ ਅੱਗ ਲੱਗ ਗਈ ਨਾਲੇ ਉਹ ਬੰਦਾ ਫੜ ਲਿਆ ਜੀ ਬੰਦਾ ਹੀ ਮੌਕੇ ਤੇ ਲੈ ਲਿਆ ਕਬਜ਼ੇ ਉਹਨੂੰ ਲੈ ਕੇ ਆਪਾਂ ਆਹ ਕਬਜ਼ੇ ਤੇ ਲੈ ਲੇ